ਕਾਂਸਟੇਬਲ ਅੰਮ੍ਰਿਤਪਾਲ ਦੇ ਪਰਿਵਾਰ ਨਾਲ ਮੁੱਖ ਮੰਤਰੀ ਭਗਵੰਤ ਮਾਨ ਨੇ ਦੁੱਖ ਕੀਤਾ ਸਾਂਝਾ। ਲੋਕ ਸਭਾ ਚੋਣਾਂ ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ ਦੀ ਕ੍ਰਿਕਟ 'ਚ ਵਾਪਸੀ, ਆਈਪੀਐਲ ਲਈ ਕਰਨਗੇ ਕਮੈਂਟਰੀ। ਸੁਨੀਲ ਜਾਖੜ ਦਾ ਵੱਡਾ ਦਾਅਵਾ, ਕਿਹਾ ਆਪ ਵਾਪਸ ਲਵੇਗੀ ਅੱਠ ਉਮੀਦਵਾਰਾਂ ਦੇ ਨਾਂ, ਕਾਂਗਰਸ ਨਾਲ ਹੋਵੇਗਾ ਗੱਠਜੋੜ। ਮਜੀਠੀਆ ਨੇ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਆਪ 'ਚ ਸ਼ਾਮਲ ਕਰਨ ਤੇ ਮੁੱਖ ਮੰਤਰੀ ਭਗਵੰਤ ਮਾਨ ਤੇ ਚੁੱਕੇ ਸਵਾਲ, ਆਖੀਆਂ ਵੱਡੀ ਗੱਲਾਂ। ਹੁਣ ਖਬਰਾਂ ਵਿਸਤਾਰ ਦੇ ਨਾਲ। ਬੀਤੇ ਦਿਨੀ ਗੈਂਗਸਟਰਾਂ ਨਾਲ ਹੋਈ ਮੁੱਠਭੇੜ ਵਿੱਚ ਮਾਰੇ ਗਏ ਮੁਕੇਰੀਆਂ ਦੇ ਰਹਿਣ ਵਾਲੇ ਪੁਲਿਸ ਕਾਂਸਟੇਬਲ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨਾਲ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਮੁਲਾਕਾਤ ਕੀਤੀ ਗਈ। ਮੁੱਖ ਮੰਤਰੀ ਭਗਵੰਤ ਮਾਨ ਨੇ ਕਾਂਸਟੇਬਲ ਅੰਮ੍ਰਿਤਪਾਲ ਦੇ ਘਰ ਪਹੁੰਚ ਕੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਮੁੱਖ ਮੰਤਰੀ ਨੇ ਕਿਹਾ ਕਿ ਪੰਜਾਬ ਵਿੱਚ ਗੈਂਗਸਟਰਾਂ ਦੇ ਖਾਤਮੇ ਲਈ ਸਰਕਾਰ ਕੰਮ ਕਰ ਰਹੀ ਹੈ, ਪੁਲਿਸ ਵੱਲੋਂ ਕਿਸੇ ਵੀ ਮੁਲਜ਼ਮ ਨੂੰ ਬਖਸ਼ਿਆ ਨਹੀਂ ਜਾਵੇਗਾ। ਲੋਕ ਸਭਾ ਚੋਣਾਂ ਤੋਂ ਪਹਿਲਾਂ ਪੰਜਾਬ ਦੀ ਸਿਆਸਤ ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਹੈ। ਲੰਬੇ ਸਮੇਂ ਤੋਂ ਕਮੈਂਟਰੀ ਅਤੇ ਟੀਵੀ ਸ਼ੋਅ ਤੋਂ ਦੂਰ ਰਹਿਣ ਵਾਲੇ ਨਵਜੋਤ ਸਿੱਧੂ ਇੱਕ ਵਾਰ ਫਿਰ ਕ੍ਰਿਕਟ ਕਮੈਂਟਰੀ ਵਿੱਚ ਵਾਪਸੀ ਕਰਨ ਜਾ ਰਹੇ ਹਨ। ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਸਾਬਕਾ ਪ੍ਰਧਾਨ ਨਵਜੋਤ ਸਿੱਧੂ ਆਈਪੀਐਲ ਤੋਂ ਕਮੈਂਟਰੀ ਵਿੱਚ ਵਾਪਸੀ ਕਰ ਰਹੇ ਹਨ। ਦੱਸ ਦਈਏ ਕਿ ਕੁਝ ਦਿਨਾਂ ਪਹਿਲਾਂ ਹੀ ਲੋਕ ਸਭਾ ਚੋਣਾਂ ਲੜਨ ਤੋਂ ਇਨਕਾਰ ਕਰ ਚੁੱਕੇ ਸਨ। ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਨੇ ਲੋਕ ਸਭਾ ਚੋਣਾਂ ਲਈ ਪੰਜਾਬ ਵਿੱਚ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਗੱਠਜੋੜ ਬਾਰੇ ਵੱਡਾ ਦਾਅਵਾ ਕੀਤਾ ਹੈ। ਉਹਨਾਂ ਆਖਿਆ ਕਿ ਦਿੱਲੀ ਵਿੱਚ ਸੀਨੀਅਰ ਆਗੂਆਂ ਦੀ ਮੀਟਿੰਗ ਹੋਈ ਹੈ, ਜਿਸ ਵਿੱਚ ਗੱਠਜੋੜ ਦੀ ਗੱਲ ਤੁਰ ਪਈ ਹੈ। ਜਾਖੜ ਨੇ ਆਖਿਆ ਕਿ ਆਪ ਦੇ ਐਲਾਨੇ ਅੱਠ ਉਮੀਦਵਾਰ ਬਦਲੇ ਜਾਣਗੇ, ਕਿਉਂਕਿ ਦਿੱਲੀ ਵਿੱਚ ਕਾਂਗਰਸ ਅਤੇ ਆਪ ਵਿਚਾਲੇ ਗੱਠਜੋੜ ਦੀ ਗੱਲ ਚੱਲ ਰਹੀ ਹੈ। ਉਹਨਾਂ ਦਾਅਵਾ ਕੀਤਾ ਹੈ ਕਿ ਪੰਜਾਬ ਨੂੰ ਲੈ ਕੇ ਕਾਂਗਰਸ ਅਤੇ ਆਪ ਵਿਚਾਲੇ ਗੱਠਜੋੜ ਨੂੰ ਦਿੱਲੀ 'ਚ ਅੰਤਰਿਮ ਰੂਪ ਦਿੱਤਾ ਜਾ ਰਿਹਾ ਹੈ। ਚੱਬੇਵਾਲ ਦਾ ਜਾਣਾ ਵੀ ਗੱਠਜੋੜ ਦਾ ਹਿੱਸਾ ਸੀ। ਪਰਦੇ ਪਿੱਛੇ ਚੱਲ ਰਹੀ ਗੱਲਬਾਤ ਹੁਣ ਕੁਝ ਦਿਨਾਂ ਬਾਅਦ ਸਾਹਮਣੇ ਆ ਜਾਵੇਗੀ।
आठ सीटें उन्होंने डिक्लेयर की हैं। मैं इतना आपको बता सकता हूं कि ये आठ सीटें फाइनल नहीं है। भगदड़ मची हुई है आम आदमी पार्टी में। इन आठ कैंडिडेट्स को लेके जिस किस्म का लोगों के सामने से रिएक्शन आया है, मुझे लगता है कि बहुत सारे चेहरे बदले जाएंगे। एक बार फिर से ये जो अभी तक पर्दे के पीछे गठबंधन चल रहा था कांग्रेस का और आम आदमी पार्टी का, वो भी मेरे को लगता है खुल के दोनों साथ आके ये जो है लिव इन रिलेशनशिप बंद होगा और एक फॉर्मल मैरिज इनकी देखने को पंजाब में भी मिलेगी। ये मैं बता सकता हूं आपको।
तो आपको लगता है कि एक चेंज होगी टिकटें जो बांटी गई एक दो?
अब देखिए, लगता है साहब हालात जो बता रहे हैं, क्योंकि ग्राउंड लेवल से जो रिएक्शन आ रहा है इन आठों उम्मीदवारों को लेके, उससे भगदड़ मची हुई है। अब इतने सारे प्रेशर केजरीवाल साहब के ऊपर, ईडी का प्रेशर, अब जल बोर्ड का मसला आ रहा है, शराब का मसला आ रहा है, आपने जैन साहब का भी मसला बताया, तो एक एक करके मुश्किलें बढ़ती जा रही हैं। तो हर तिनके का सहारा ढूंढ रही है आज आम आदमी पार्टी।
तो एक जलंधर के कैंडिडेट का नाम आ रहा है कि बीजेपी में जाएंगे।
मैं समझता हूं आप देखिए आगे कौन कौन से कैंडिडेट बदले जाते हैं। अभी तो आप जलंधर की बात कर रहे हैं और मैं राघव चड्ढा जी की बात कर रहा हूं।
कि अब देखिए, राघव चड्ढा जी की डिटैचमेंट रेटिना की है या आम आदमी पार्टी से डिटैचमेंट होने जा रही है।
ਅਕਾਲੀ ਆਗੂ ਬਿਕਰਮ ਮਜੀਠੀਆ ਨੇ ਸਾਬਕਾ ਕਾਂਗਰਸੀ ਵਿਧਾਇਕ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਕਰਾਉਣ ਦੇ ਢੰਗ ਤਰੀਕਿਆਂ ਤੇ ਸਵਾਲ ਚੁੱਕੇ ਹਨ। ਮਜੀਠੀਆ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਡਾਕਟਰ ਚੱਬੇਵਾਲ ਖਿਲਾਫ ਧੋਖਾਧੜੀ ਦਾ ਕੇਸ ਦਰਜ ਕਰਨ ਦੀ ਬਜਾਏ ਉਲਟਾ ਪਾਰਟੀ ਵਿੱਚ ਸ਼ਾਮਲ ਕਰਕੇ ਇਹ ਸਾਬਤ ਕਰ ਦਿੱਤਾ ਹੈ ਕਿ ਭ੍ਰਿਸ਼ਟ ਆਗੂ ਆਪ ਵਿੱਚ ਸ਼ਾਮਲ ਹੋ ਕੇ ਕੱਟੜ ਇਮਾਨਦਾਰ ਬਣ ਜਾਂਦੇ ਹਨ।
ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਦੇ ਜਿਹੜੇ ਦੋਹਰੇ ਮਾਪਦੰਡ ਨੇ, ਚਰਿੱਤਰ ਨੇ, ਅੱਜ ਉਹ ਤੁਹਾਡੇ ਸਾਹਮਣੇ ਮੈਂ ਰੱਖਣ ਲੱਗਿਆ। ਆਹ ਫਾਈਲ ਲੈ ਕੇ ਆਇਆ ਜੀ ਮੈਂ ਤੁਹਾਡੇ ਅੱਗੇ। ਇਹ ਬੜੀ ਕੀਮਤੀ ਤੇ ਵਧੀਆ ਫਾਈਲ ਹੈ, ਜਿਹਦੀ ਕਾਪੀ ਤੁਹਾਨੂੰ ਕੁਛ ਇਹਦੇ ਚੋਂ ਮੈਂ ਤੁਹਾਨੂੰ ਦੇ ਦੂੰਗਾ। ਇਹ ਫਾਈਲ ਤਿਆਰ ਵੀ ਕੀਤੀ ਹੈ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ। ਇਹ ਫਾਈਲ ਤਿਆਰ ਹੋਣੀ ਸ਼ੁਰੂ ਹੋਈ ਜਦੋਂ ਆਪ ਦੀ ਸਰਕਾਰ ਬਣੀ ਦੋ ਹਜ਼ਾਰ ਬਾਈ ਚ, ਤੇ ਚੌਵੀ ਚ ਇਹ ਮੁਕੰਮਲ ਹੁੰਦੀ ਹੁੰਦੀ ਇਹ ਰੰਗ ਵੀ ਲੈ ਕੇ ਆਈ। ਔਰ ਉਹਦਾ ਰਿਜ਼ਲਟ ਕੀ ਨਿਕਲਿਆ ਕਿ ਇੱਕ ਜਿਹੜਾ ਕਾਂਗਰਸ ਦਾ ਐਮਐਲਏ ਰਾਜਕੁਮਾਰ ਚੱਬੇਵਾਲ ਸਾਹਿਬ, ਨਤੀਜਾ ਇਹ ਨਿਕਲਿਆ ਕਿ ਚੱਬੇਵਾਲ ਸਾਹਿਬ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ, ਨਿਰਮਾ ਡਿਟਰਜੈਂਟ ਪਾਊਡਰ ਫੇਲ ਹੋ ਗਿਆ। ਹੁਣ ਵਧੀਆ ਸਫੇਦੀ ਵਾਸਤੇ ਕਿਵੇਂ ਕਰਪਸ਼ਨ 'ਚ ਲੱਥਪੱਥ ਲੋਕ ਕਿਵੇਂ ਉਹਨੂੰ ਸਾਫ਼ ਕਰਕੇ, ਜੇ ਵਾਸ਼ਿੰਗ ਮਸ਼ੀਨ ਵਧੀਆ ਚਾਹੀਦੀ ਹੈ ਤੇ ਭਾਈ ਹੁਣ ਸਾਰੀਆਂ ਵਾਸ਼ਿੰਗ ਮਸ਼ੀਨਾਂ ਫੇਲ ਹੋ ਗਈਆਂ, ਕੱਲਾ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਦੀ ਬਣਾਈ ਹੋਈ ਆਪ ਡਿਟਰਜੈਂਟ ਪਾਊਡਰ ਤੇ ਆਪ ਵਾਸ਼ਿੰਗ ਮਸ਼ੀਨ ਵਰਤੋ ਤੇ ਐਨ ਸਾਫ਼ ਧੋਤੇ ਬਾਹਰ ਨਿਕਲੋ। ਔਰ ਮੈਂ ਇਹ ਗੱਲ ਕਿਉਂ ਕਹਿ ਰਿਹਾ? ਕਿਉਂਕਿ ਦੇਖੋ, ਇਹ ਚੱਬੇਵਾਲ ਸਾਹਿਬ ਤੇ ਤੁਸੀਂ ਹੈਰਾਨ ਹੋਵੋਗੇ, ਮੈਂ ਤਾਂ ਪੜ੍ਹ ਪੜ੍ਹ ਕੇ ਚਿੱਠੀ ਨੂੰ ਹੈਰਾਨ ਹੋਇਆ। ਜਿਹੜੇ ਬੰਦੇ ਨੂੰ ਸੈਕਸ਼ਨ ਸੱਤ ਸੱਤ ਏ, ਸੈਕਸ਼ਨ ਤੇਰਾਂ criminal misconduct by public servant, Prevention of Corruption Act ਥੱਲੇ ਚਾਰ ਸੌ ਨੌਂ ਥੱਲੇ ਦਸ ਸਾਲ ਦੀ ਸਜ਼ਾ, ਸੈਕਸ਼ਨ ਚਾਰ ਸੌ ਨੌਂ criminal breach of trust by public servant ਜਿਹ 'ਚ ਦਸ ਸਾਲ ਦੀ ਸਜ਼ਾ, ਸੈਕਸ਼ਨ ਚਾਰ ਸੌ ਵੀਹ ਆਫ ਆਈਪੀਸੀ ਚੀਟਿੰਗ ਤੇ dishonesty including delivery of property ਤੇ ਹੋਰ ਬੜਾ ਕੁਝ ਜੋ ਚੀਟਿੰਗ ਫੋਰਜਰੀ ਹੁੰਦੀ ਹੈ, ਚਾਰ ਸੌ ਪੈਂਹਠ ਆਫ ਆਈਪੀਸੀ ਫੋਰਜਰੀ ਕਰਨੀ, ਚਾਰ ਸੌ ਸਤਾਹਠ ਆਫ ਆਈਪੀਸੀ ਜਿਹੜਾ ਫੇਰ ਡਾਕੂਮੈਂਟਸ ਫੋਰਜ ਕਰਨੇ ਔਰ ਚਾਰ ਸੌ ਇਕਹੱਤਰ। ਜੇ ਤੁਸੀਂ ਇਹਨਾਂ ਸਾਰੀਆਂ ਸੈਕਸ਼ਨਾਂ ਦੀਆਂ ਸਜ਼ਾਵਾਂ ਪੜੋ ਤੇ ਘੱਟੋ ਘੱਟ ਦਸ ਸਾਲ, ਪੰਜ ਸਾਲ, ਸੱਤ ਸਾਲ ਇਹ 'ਚ ਸਜ਼ਾ ਬਣਦੀ ਸੀ। ਇਹ ਰਿਪੋਰਟ ਕਿਹਨੇ ਬਣਾਈ? ਰਿਪੋਰਟ 'ਚ, ਇਨਕੁਆਇਰੀ ਰਿਪੋਰਟਾਂ 'ਚ ਬੀਡੀਓ ਮਾਲਪੁਰ, ਬੀਡੀਓ ਹੁਸ਼ਿਆਰਪੁਰ ਟੂ, ਜਿਹੜੇ ਇਨਕੁਆਇਰੀ ਕਰਕੇ ਇਹ ਸਾਬਤ ਕਰ ਰਹੇ ਆ ਕਿ ਆ ਚੱਬੇਵਾਲ ਸਾਹਿਬ ਆ, ਇਹਨਾਂ ਦੇ ਫੋਰਜ ਸਿਗਨੇਚਰ ਆ। ਵਿਖਾ ਦੀ ਮੇਰਾ ਵੀ ਆ, ਬਾਅਦ ਚ ਵਿਖਾਈ ਨਾ, ਅਨਮੋਲ ਹੀਰਾ ਜਿਹੜਾ ਚਲੇ ਗਿਆ ਉਹ ਬਾਅਦ ਚ ਵਿਖਾ ਦੀ। ਆ ਚਿੱਠੀ ਵਿਖਾ ਆ, ਇਹ ਨਹੀਂ, ਇਹ ਅਗਲੀ ਦਿਖਾ, ਅਗਲੀ ਮੇਰਾ ਵੀਰ, ਅਗਲੀ, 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 ਨੈਕਸਟ, ਨੈਕਸਟ। ਚਲੋ ਮੈਂ ਪੜ੍ਹ ਦਿੰਦਾ ਤੁਹਾਨੂੰ, ਮੈਂ ਦੇ ਦੂੰ। ਆ ਆ ਆ ਦਿਖਾਈ ਚਿੱਠੀ ਪਿਛਲੀ, ਚੱਲ। ਆ ਰਾਜਕੁਮਾਰ ਚੱਬੇਵਾਲ ਆ ਥੱਲੇ। ਚਲੋ ਆ ਮੈਂ ਦਊਂਗਾ ਤੁਹਾਡੇ ਕੋਲ ਮਿਸਿੰਗ ਆ। ਚਿੱਠੀ ਮੈਂ ਦੇ ਰਿਹਾ ਜੀ। ਜਦੋਂ ਇਹ ਉਹ ਪੈਸੇ ਨੇ, ਇੱਕ ਤਾਂ ਹੁੰਦਾ ਕੋਈ ਬੈਂਕ ਲੁੱਟੇ, ਗਲਤ ਤਾਂ ਕੰਮ ਉਹ ਵੀ ਆ, ਇੱਕ ਹੁੰਦਾ ਕੋਈ ਅਮੀਰ ਨੂੰ ਲੁੱਟੇ। ਜਿਸ ਐਮਐਲਏ ਨੇ weakest of the weakest, poorest of the poor, ਜਿਹੜਾ ਸਭ ਤੋਂ ਗਰੀਬ ਸੀ, ਜਿਨ੍ਹਾਂ ਨੂੰ ਛਿਆਲੀ ਸੌ ਘਰਾਂ ਨੂੰ ਕੱਚੇ ਮਕਾਨ ਦੀ ਛੱਤਾਂ ਨੂੰ ਪੱਕੇ ਕਰਨ ਵਾਸਤੇ ਦਸ ਹਜ਼ਾਰ ਤੋਂ ਵੱਧ ਤੋਂ ਵੱਧ ਪੈਂਤੀ ਹਜ਼ਾਰ ਰੁਪਈਆ ਓਨਲੀ, ਛਿਆਲੀ ਸੌ ਇੱਕ ਬੈਨੀਫੀਸ਼ਰੀ ਦੋ ਹਜ਼ਾਰ ਇੱਕੀ ਚ ਜਿਨ੍ਹਾਂ ਨੂੰ ਪੈਸੇ ਜਾਣੇ ਸੀ, ਉਹਨਾਂ ਨਾਲ ਠੱਗੀ ਠੋਰੀ ਮਾਰੀ, ਉਹਨਾਂ ਨਾਲ ਫਰਾਡ ਕੀਤਾ, ਚੀਟਿੰਗ ਕੀਤੀ। ਔਰ ਇਹਦੀ ਚਿੱਠੀ ਕਿਹਨੇ ਲਿਖੀ? ਹਰਮੰਦਰ ਸੰਧੂ, ਜਿਹੜਾ ਇਹਨਾਂ ਦੇ ਖਿਲਾਫ, ਅ ਚੱਬੇਵਾਲ ਸਾਹਿਬ ਦੇ ਖਿਲਾਫ ਇਲੈਕਸ਼ਨ ਲੜਦੇ ਆ, ਉਹਨੇ ਚਿੱਠੀ ਲਿਖੀ ਆਮ ਆਦਮੀ ਪਾਰਟੀ ਵਾਲੇ ਨੇ। ਕਿਹਨੂੰ? ਮੁੱਖ ਮੰਤਰੀ ਸਾਹਿਬ ਨੂੰ। ਕਹਿਣ ਦਾ ਭਾਵ ਕਿ ਇਨਕੁਆਇਰੀ ਕਰਾਈ ਕਿਹਨੇ? ਚੀਫ ਮਿਨਿਸਟਰ ਸਾਹਿਬ ਨੇ ਆਪ। ਤੇ ਉਹ ਸਰੋਪਾ ਵਹੀਂ ਕਿਹੜਾ ਪਾਇਆ ਦਿਖਾਈ। ਆ ਸਰੋਪਾ ਪਾਉਂਦਿਆਂ ਦੀ ਫੋਟੋ ਵੇਖੋ ਕਿੱਡੀ ਸੋਹਣੀ ਲੱਗ ਰਹੀ ਆ। ਆਹ ਵਿਖਾਈ। ਔਰ ਇਹ ਜੁਆਇਨਿੰਗ 'ਚ ਕਿਤੇ ਨਾ ਸਮਝ ਲਿਓ ਇਹਦਾ ਹੱਥ ਹੈ ਇਕੱਲੇ ਦਾ, ਇਹ ਤਾਂ ਇਨਕੁਆਇਰੀ ਅਫਸਰ ਸੀ। ਉਹਨੇ ਫਾਈਲ ਰੱਖੀ ਚੱਬੇਵਾਲ ਸਾਹਿਬ ਅੱਗੇ, ਕਹਿੰਦਾ ਆ ਆ ਗਏ ਜੀ ਸਾਰੇ ਤੱਥ ਜੀ ਚ ਕੌਣ ਲਿਖ ਰਿਹਾ ਹੈ? B D P O, D C, I G, D I G, S S P, ਮਤਲਬ ਸਭ ਦੀ ਚਿੱਠੀ ਲਿਖੀ ਹੈ ਕਿ open and shut case ਔਰ ਫੋਰਜਰੀ ਆਫ ਡਾਕੂਮੈਂਟਸ ਹੈ, ਸਰਕਾਰੀ ਡਾਕੂਮੈਂਟਸ ਫੋਰਜਰੀ ਗਰੀਬ ਲੋਕਾਂ ਨਾਲ, ਫੋਰਜਰੀ ਉਹਨਾਂ ਨਾਲ ਕਿ ਜਿਨ੍ਹਾਂ ਦੇ ਪੱਕੇ ਮਕਾਨ ਸੀ ਉਹਨਾਂ ਨੂੰ ਚੈੱਕ ਦੇ ਤੇ ਉਹਨਾਂ ਦਾ ਬੈਨੀਫੀਸ਼ੀਅਰੀ ਉਹ ਬਣਦੇ ਹੀ ਨਹੀਂ ਸੀ, ਜਿਨ੍ਹਾਂ ਦਾ ਹੱਕ ਬਣਦਾ ਸੀ ਉਹਨਾਂ ਦਾ ਹੱਕ ਮਾਰ ਲਿਆ, ਝੂਠੇ ਬੰਦੇ ਖੜੇ ਕਰ ਲਏ। ਮਤਲਬ ਹਰ ਤਰੀਕੇ ਦੀ ਜੋ ਠੱਗੀ ਹੋ ਸਕਦੀ ਮਾਰਨ ਵਾਲੇ ਨੂੰ, ਕਰੋੜਾਂ ਰੁਪਏ ਦੀ ਠੱਗੀ ਮਾਰਨ ਵਾਲੇ ਨੂੰ ਕਲੀਨ ਚਿੱਟ ਦੇ ਕੇ ਨਿਰਮਾ ਵਾਸ਼ਿੰਗ ਪਾਊਡਰ ਨਹੀਂ, ਆਪ ਵਾਸ਼ਿੰਗ ਪਾਊਡਰ ਨਾਲ ਧੋ ਕੇ ਆਪ ਦੀ ਵਾਸ਼ਿੰਗ ਮਸ਼ੀਨ ਚੋਂ ਕੱਢ ਕੇ ਅੱਜ ਉਹਨੂੰ ਕਲੀਨ ਚਿੱਟ ਦੇਤੀ। ਕਮਾਲ ਦੀ ਗੱਲ ਇਹ ਹੈ, ਜਿਹਨੂੰ ਅੰਦਰ ਜਾਣਾ ਚਾਹੀਦਾ ਸੀ ਔਰ ਜਿਹਦੇ ਖਿਲਾਫ ਇਨਕੁਆਇਰੀ ਇਹ ਆਪ ਕਰਾ ਰਹੇ ਸੀ, ਆਪ ਇਹਨਾਂ ਸ਼ਿਕਾਇਤ ਕਰਤਾ ਵੀ ਕੌਣ? ਪਿੰਡਾਂ ਦੇ ਪੰਚ ਸਰਪੰਚ। ਇਹ 'ਚ ਮੈਂ ਘੱਟੋ ਘੱਟ ਪੰਦਰਾਂ ਵੀਹ ਸ਼ਿਕਾਇਤ ਕਰਤਿਆਂ ਦੀ ਤੁਹਾਨੂੰ ਐਪਲੀਕੇਸ਼ਨ ਲਾਈ ਹੈ, ਜਿਹੜੇ ਇਹ ਕਹਿੰਦੇ, ਇਹਨਾਂ ਦੀ ਲਿਸਟ ਹੈ ਜੀ ਆਹ, ਜੋਤੀ, ਰੀਨੂ, ਰੀਨਾ ਰਾਨੀ, ਹਰਜਸ, ਕਰਮਜੀਤ ਸਿੰਘ, ਕਈ ਮੌਜੂਦਾ ਸਾਬਕਾ ਸਰਪੰਚ ਸਾਹਿਬਾਨ ਜਿਨ੍ਹਾਂ ਨੇ ਕਿਹਾ ਇਹ ਗੱਲ ਕਿ ਦੇਖੋ ਤੁਸੀਂ ਵੀ ਇਸ ਗੱਲ ਨੂੰ ਸਿਆਣੇ ਹੋਣੇ, ਔਰ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਸੀ ਉਸ ਵੇਲੇ। ਮਗਰ ਉਸ ਵੇਲੇ ਇਲੈਕਸ਼ਨ ਕਿਉਂਕਿ ਡੀਸੀ ਇਹਨਾਂ ਦਾ ਲਾਇਆ ਸੀ, ਉਹਨੇ ਖੁਰਤ-ਬੁਰਤ ਕਰਤੀ, ਉਹ ਕੋਈ ਉਹਦੇ ਤੇ ਵੀ ਕਾਰਵਾਈ ਬਣਦੀ ਆ ਕਿ ਪੋਲ ਕੋਡ ਵਾਇਲੇਸ਼ਨ ਹੋ ਰਹੀ ਸੀ। ਅੱਜ ਵੀ ਪੋਲ ਕੋਡ ਲੱਗਿਆ, ਅੱਜ ਵੀ ਇਹ ਜੀ ਵਾਇਲੇਸ਼ਨ ਮੌਜੂਦਾ ਸਰਕਾਰ ਕਰ ਰਹੀ ਹੈ। ਦੂਜੀ ਗੱਲ ਕਮਾਲ ਦੀ ਕਿ ਜਿਹਨੇ ਡੀਸੀ ਸਾਹਿਬ ਨੇ ਇਹਨਾਂ ਦੇ ਖਿਲਾਫ ਐਕਸ਼ਨ ਦੀ ਮੰਗ ਕੀਤੀ, ਉਸ ਡੀਸੀ ਸਾਹਿਬ ਨੂੰ, ਸੰਦੀਪ ਹੰਸ ਨੂੰ ਤਿੰਨ ਇੰਪੋਰਟੈਂਟ ਪੋਰਟਫੋਲੀਓ ਮੌਜੂਦਾ ਸਰਕਾਰ ਨੇ ਦਿੱਤੇ ਹੋਏ ਆ। ਮਤਲਬ ਇਹਦੇ 'ਚ ਆਪੋਜੀਸ਼ਨ ਪਾਰਟੀ ਦਾ ਕੋਈ ਲੈਣਾ ਦੇਣਾ ਨਹੀਂ। ਸ਼ਿਕਾਇਤ ਕਰਤਾ ਵੀ ਆਪ, ਜਿਹੜੇ ਅਫਸਰਾਂ ਨੇ ਇਨਕੁਆਇਰੀ ਕੀਤੀ ਉਹ ਵੀ ਇਹਨਾਂ ਦੀ ਸਰਕਾਰ ਸਮਝਦੀ ਹੈ ਚੰਗੇ ਅਫਸਰ ਹੈ, ਉਹਨਾਂ ਨੂੰ ਚੰਗੇ ਮਹਿਕਮੇ ਦਿੱਤੇ ਹੋਏ, ਤਿੰਨ ਚਾਰਜੇਸ ਇੰਪੋਰਟੈਂਟ ਚਾਰਜ ਮਿਲੇ ਹੋਏ ਆ। ਆਹ ਦੇਖੋ, ਆਹ ਉੱਤੇ ਚਿੱਠੀ ਆ ਜੀ, ਦਫ਼ਤਰ ਬਲਾਕ ਵਿਕਾਸ ਤੇ ਪੰਚਾਇਤੀ ਅਫਸਰ, ਇਹ ਬਲਾਕ ਹੁਸ਼ਿਆਰਪੁਰ। ਤੁਹਾਨੂੰ ਵੀ ਪਤਾ ਇਹਦੇ ਤੇ ਕਦੇ ਐਮਐਲਏ ਦੇ ਸਾਈਨ ਹੋ ਸਕਦੇ ਆ? ਆਹ ਥੱਲੇ ਐਮਐਲਏ ਦੇ ਸਾਈਨ ਕੀਤੇ ਹੋਏ ਆ, ਬੈਨੀਫੀਸ਼ੀਅਰੀ ਦਾ ਨਾਂ ਲਿਖਿਆ ਹੋਇਆ, ਉਹਦੀ ਰਕਮ ਲਿਖੀ ਹੋਈ ਪੰਦਰਾਂ ਹਜ਼ਾਰ ਰੁਪਈਆ। ਫਿਰ ਕਮਾਲ ਦੀ ਗੱਲ ਇਹ ਹੈ ਕਿ ਚੱਬੇਵਾਲ ਸਾਹਿਬ ਨੇ, ਕਿਉਂਕਿ ਕਈਆਂ ਨੂੰ ਜਦ ਪੈਸੇ ਨਹੀਂ ਮਿਲੇ ਉਹਨਾਂ ਨੇ ਚੱਬੇਵਾਲ ਨੂੰ ਘੇਰਨਾ ਸ਼ੁਰੂ ਕਰਤਾ, ਇਹ ਬਣ ਗਿਆ ਐਮਐਲਏ ਤੇ ਇਹ ਚਾਤਰ ਬਣਿਆ। ਇਹਨੇ ਇਕੱਠੇ ਕੀਤੇ ਸਾਰੇ, ਕਹਿੰਦਾ ਆਪਾਂ ਐ ਕਰਦੇ ਆ ਜੀ, ਡੀਸੀ ਦੇ ਦਫ਼ਤਰ ਡੀਸੀ ਦੇ ਧਰਨਾ ਲਾਵਾਂਗੇ। ਡੀਸੀ ਦੇ ਜਾਂਦੇ ਆ, ਧਰਨਾ ਲਾਉਂਦੇ ਆ ਵੀਹ ਪੰਜ ਬਾਈ ਨੂੰ। ਆਹ ਚਿੱਠੀ ਆ ਡੀਸੀ ਨੂੰ। ਡੀਸੀ ਦੇ ਧਰਨਾ ਲਾ ਕੇ ਕਹਿੰਦੇ ਕਿ ਆਹ ਪੈਸੇ ਜਾਰੀ ਹੋਏ ਸੀ ਕਾਂਗਰਸ ਵੇਲੇ ਤੇ ਇਹ ਪੈਸੇ ਆਹ ਲਾਭਪਾਤਰੀਆਂ ਨੂੰ ਮਿਲੇ ਨਹੀਂ, ਤੁਸੀਂ ਪੈਸੇ ਜਾਰੀ ਕਰੋ ਜਾਂ ਇਨਕੁਆਇਰੀ ਕਰਾਓ। ਮਗਰ ਡੀਸੀ ਸਮਝਦਾਰ ਸੀ, ਉਹ ਵੀ ਮੈਨੂੰ ਜੋ ਲੱਗਦਾ ਐਸਸੀ ਭਾਈਚਾਰੇ ਨਾਲ ਸੰਬੰਧਿਤ ਰੱਖਦੇ ਆ, ਉਹਨਾਂ ਦਾ ਇਸ ਗੱਲ ਤੋਂ ਦਿਲ ਕਿਤੇ ਦੁਖੀ ਹੋਇਆ ਹੋਣਾ ਕਿ ਗਰੀਬਾਂ ਨਾਲ ਹੀ ਠੱਗੀ ਠੋਰੀ। ਉਸ ਡੀਸੀ ਨੇ ਅੱਛਾ ਨਾਲ ਹੀ ਆਪ ਦੀ ਚਿੱਠੀ ਲਾਤੀ ਪਿੱਛੇ ਫੋਰਜਰੀ ਵਾਲੀ। ਫੇਰ ਇਹ ਕਮਲੇ ਚੋਰ ਜਦੋਂ ਚੋਰੀ ਕਰਦਾ ਗਲਤੀ ਵੀ ਕਰਦਾ। ਆ ਉਹਦਾ ਮੈਮੋਰੈਂਡਮ ਹੈ ਟੂ ਡੀਸੀ, ਪਿੱਛੇ ਚਿੱਠੀ ਲੱਗੀ ਹੈ ਤੇ ਆਪ ਦੀ ਘੁੱਗੀ ਮਾਰੀ ਹੈ। ਡੀਸੀ ਉਦੋਂ ਹੀ ਕਾਗਜ਼ ਵੇਖਦਾ ਸਮਝ ਗਿਆ ਤੇ ਡੀਸੀ ਨੇ ਇਹਨੂੰ ਚਿੱਠੀ ਲਿਖੀ। ਇਹ ਆਫਿਸ ਆਫ ਡਿਪਟੀ ਕਮਿਸ਼ਨਰ, ਆ ਚਿੱਠੀ ਹੈ ਜੀ ਆਹ।
ਇਹ ਚਿੱਠੀ ਹੈ ਵੀਹ ਪੰਜ ਬਾਈ ਨੂੰ, ਉਸੇ ਦਿਨ ਡੀਸੀ ਲਿਖਦਾ ਚਿੱਠੀ ਸਾਰੀ ਦੇ ਕੇ, ਉਹਦੇ ਚ memorandum to release money allocated to constituency of Chabbewal for the repair of roofs, ਸਾਰਾ ਅਮਾਉਂਟ ਪਾ ਕੇ ਅਖੀਰ 'ਚ ਬੜੀ ਇੰਪੋਰਟੈਂਟ ਗੱਲ ਹੈ ਜੋ ਮੈਂ ਪੜਨ ਲੱਗਿਆ। I would also like to bring to your kind notice that the sanction letter enclosed with your memorandum is without a dispatch number and is forged and fake. A complaint in this regard was made to Senior Superintendent of Police by the then B D P O, Hoshiarpur two, copy enclosed. Therefore, in given circumstances, it is not possible to direct the B D O to spend the money for the said purpose. ਆ ਡੀਸੀ ਹੁਸ਼ਿਆਰਪੁਰ ਸੰਦੀਪ ਹੰਸ ਰਾਜਕੁਮਾਰ ਚੱਬੇਵਾਲ ਨੂੰ ਜਵਾਬ ਦੇ ਰਿਹਾ ਔਰ ਕਹਿ ਰਿਹਾ ਕਿ ਤੁਹਾਡੀਆਂ ਚਿੱਠੀਆਂ ਫੋਰਜ ਨੇ, ਫੇਕ ਨੇ, ਮਤਲਬ ਫੈਬਰੀਕੇਸ਼ਨ ਆਫ ਸਰਕਾਰੀ ਡਾਕੂਮੈਂਟ। ਮਤਲਬ ਇਹ ਤੋਂ ਵੱਡੀ ਫੈਬਰੀਕੇਸ਼ਨ ਤੇ ਫੋਰਜਰੀ ਕੀ ਹੋ ਸਕਦੀ ਹੈ, ਜਿਹਦੇ 'ਚ ਇਹਨੂੰ ਦਸ ਸਾਲ ਦੀ ਸਜ਼ਾ ਹੋਣੀ ਚਾਹੀਦੀ ਸੀ, ਉਹਦੀ ਜਗ੍ਹਾ ਇਹਨੂੰ ਇਨਾਮ ਮਿਲਿਆ ਕਿ ਇਹ ਹੁਣ ਲੋਕ ਸਭਾ ਦਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹੋਣਾ। ਆ ਬੀਡੀਪੀਓ ਦੀ ਰਿਪੋਰਟ ਹੁਣ ਮੈਂ ਪੜ੍ਹ ਰਿਹਾ, ਬੀਡੀਪੀਓ ਮਾਲਪੁਰ ਇਨਕੁਆਇਰੀ ਰਿਪੋਰਟ। ਆ ਲਓ ਜੀ, ਇਹ ਤਰੀਕ ਹੈ ਜੀ ਬਾਰਾਂ ਨੌ ਬਾਈ। ਉਹਦੇ ਚ ਕੀ ਕਹਿ ਰਿਹਾ ਜੀ? Application regarding taking strict legal action against Doctor Rajkumar, M L A of Chabbewal constituency, Punjab, for fake and forging government documents regarding distribution of government grant to four six zero one families amounting to almost ਚਾਰ ਕਰੋੜ ਪਚਾਨਵੇਂ ਲੱਖ ਹੈ ਜਾਂ ਪੰਜ ਕਰੋੜ ਦੇ ਨੇੜੇ, under Punjab Nirman Programme for repair of roofs of houses of poor people in block Hoshiarpur two and Mahilpur, district Punjab. ਇਹ ਸਾਰੀ ਉਹਨੇ ਚਿੱਠੀ ਅੱਗੇ ਲਿਖ ਕੇ ਆ ਬੈਨੀਫੀਸ਼ਰੀਆਂ ਦੇ ਨਾਂ ਪਾਏ, ਮਤਲਬ ਇਹ ਡਿਟੇਲਡ ਇਨਕੁਆਇਰੀ ਕਰਕੇ। ਅੱਗੇ ਮੈਂ ਇੱਕ ਲਾਈਨ ਉਹਦੇ ਚੋਂ ਪੜੂੰਗਾ। ਉਕਤ ਵਿਅਕਤੀਆਂ ਨੂੰ ਮਿਤੀ ਇਕੱਤੀ ਬਾਰਾਂ ਦੋ ਹਜ਼ਾਰ ਇੱਕੀ ਨੂੰ ਬਿਨਾਂ ਡਿਸਪੈਂਡ ਨੰਬਰ ਸੈਕਸ਼ਨ ਪੱਤਰ ਦਿੱਤੇ ਗਏ ਸਨ, ਬਿਨਾਂ ਡਿਸਪੈਚ ਨੰਬਰ ਸੈਕਸ਼ਨ ਪੱਤਰ ਦਿੱਤੇ ਗਏ ਸਨ, ਜੋ ਕਿ ਇਸ ਦਫ਼ਤਰ ਵੱਲੋਂ ਜਾਰੀ ਨਹੀਂ ਹੋਏ ਸਨ। ਉਕਤ ਪੱਤਰ ਜਿਨ੍ਹਾਂ ਉੱਪਰ ਡਾਕਟਰ ਰਾਜ ਕੁਮਾਰ ਚੱਬੇਵਾਲ ਦੇ ਹਸਤਾਖਰ ਹਨ ਅਤੇ ਨਿਮਨ ਹਸਤਾਖਰ ਦੇ ਜਾਲੀ ਹਸਤਾਖਰ ਕੀਤੇ ਗਏ ਆ। ਮਤਲਬ ਉਹ ਆਪ ਕਹਿ ਰਿਹਾ ਕਿ ਇਹ ਸਾਰੇ ਮੇਰੇ ਸਿਗਨੇਚਰ ਵੀ ਫੌਰਜਡ ਔਰ ਚੱਬੇਵਾਲ ਦੇ ਫੌਰਜਡ। ਮਤਲਬ ਇੱਕ M L A who knows jolly well, ਉਹਨੂੰ ਪਤਾ ਇਸ ਗੱਲ ਦਾ ਕਿ ਬੀਡੀਪੀਓ ਤੋਂ ਜਿਹੜਾ ਵੀ ਕਾਗਜ਼ ਜਾਰੀ ਹੁੰਦਾ, ਉਹ 'ਚ ਐਮਐਲਏ ਦੇ ਸਾਈਨ ਨਹੀਂ ਹੁੰਦੇ। ਉਹ ਫੋਰਜਰੀ ਕਰ ਰਿਹਾ ਔਰ ਫੋਰਜਰੀ ਇਕੱਲੇ ਆਪਣੇ ਸਾਈਨ ਦੀ ਨਹੀਂ ਕਰ ਰਿਹਾ, ਬੀਡੀਓ ਦੀ ਵੀ ਕਰ ਰਿਹਾ। ਕਈ ਅਫਸਰਾਂ ਦੀ ਫੋਰਜਰੀ ਕਰਨ ਵਾਲਾ, ਉਹਨੇ ਕਿਹੜਾ ਚੰਗਾ ਕੰਮ ਕੀਤਾ, ਇਹ ਤਾਂ ਹੁਣ ਭਗਵੰਤ ਮਾਨ ਹੀ ਦੱਸ ਸਕਦਾ ਕਿ ਉਹਨੂੰ ਆ ਵਾਸ਼ਿੰਗ ਪਾਊਡਰ ਚੋਂ ਕੱਢ ਕੇ ਸਿੱਧੇ ਆਮ ਆਦਮੀ ਪਾਰਟੀ 'ਚ ਸ਼ਾਮਲ ਕਰਤਾ। ਫਿਰ ਅਗਲਾ ਬਾਰਾਂ ਨੌ ਬਾਈ, ਇਹ ਦੂਜਾ ਬੀਡੀਓ। ਪਹਿਲਾਂ ਮਾਲਪੁਰ ਵਾਲੇ ਦੀ ਚਿੱਠੀ, ਹੁਣ ਬੀਡੀਓ ਹੁਸ਼ਿਆਰਪੁਰ ਦੋ ਦੀ ਚਿੱਠੀ, ਉਹ ਵੀ ਇਹਦੀ ਫੋਰਜਰੀ, ਸਾਰੇ ਕਾਗਜ਼ ਵਿੱਚ ਲਾ ਕੇ। ਇਨਕੁਆਇਰੀ ਰਿਪੋਰਟ ਹੈ ਜੀ ਇਹ। After going through facts and figures, inquiry ਕਰਨ ਤੋਂ ਬਾਅਦ ਉਹਨੇ ਆ ਚਿੱਠੀ ਬਣਾਈ ਆ, ਜਿਹ 'ਚ ਲਿਖਦਾ ਹੈ, ਵਿਸ਼ੇ ਅਧੀਨ ਸ਼ਿਕਾਇਤ ਦਾ ਮਾਮਲਾ ਵਿਧਾਨ ਸਭਾ ਚੋਣਾਂ ਦੌਰਾਨ ਚੋਣ ਜਾਬਤੇ ਦੀ ਉਲੰਘਣਾ ਦੇ ਸੰਬੰਧ ਵਿੱਚ ਮਿਤੀ ਤਿੰਨ ਦੋ ਬਾਈ ਨੂੰ ਆਨਲਾਈਨ ਸ਼੍ਰੀ ਨਰਿੰਦਰਪਾਲ ਪੁੱਤਰ ਰਾਮ ਸਰਨ ਵਾਸੀ ਪਿੰਡ ਘਨੌੜਾ, ਉਹਦਾ ਟੈਲੀਫੋਨ ਨੰਬਰ ਲਿਖਿਆ ਜੀ ਨੌਂ ਅੱਠ ਇੱਕ ਪੰਜ ਚਾਰ ਨੌਂ ਅੱਠ ਸੱਤ ਇੱਕ ਨੌਂ ਵੱਲੋਂ ਰਿਟਰਨਿੰਗ ਅਫਸਰ ਵਿਧਾਨ ਸਭਾ ਹਲਕਾ ਚੱਬੇਵਾਲ ਨੂੰ ਲਿਖਤੀ ਸ਼ਿਕਾਇਤ ਦੇ ਕੇ ਮਾਮਲਾ ਧਿਆਨ ਵਿੱਚ ਲਿਆਂਦਾ ਗਿਆ ਸੀ ਕਿ ਪਿੰਡ ਦੇ ਸਾਬਕਾ ਸਰਪੰਚ ਪਰਮਜੀਤ ਸਿੰਘ ਪਿੰਡ ਵਿੱਚ ਲੋਕਾਂ ਨੂੰ ਇੱਕ ਚਿੱਠੀ ਚੈੱਕ ਦੇ ਕੇ ਕਾਂਗਰਸ ਨੂੰ ਵੋਟਾਂ ਪਾਉਣ ਲਈ ਗੁੰਮਰਾਹ ਕਰ ਰਿਹਾ ਹੈ, ਜੋ ਇਸ ਦਫ਼ਤਰ ਨੂੰ ਮਿਤੀ ਸੱਤ ਬਾਈ ਨੂੰ ਡਾਇਰੀ ਡਾਇਰੀ ਹੋਇਆ ਸੀ, ਮਤਲਬ ਦਾਇਰ ਹੋਇਆ ਹੋਣਾ ਲਿਖਿਆ, ਮਤਲਬ ਡਾਇਰੀ ਲਿਖਿਆ ਸੀ। ਉਕਤ ਸੈਕਸ਼ਨ ਪੱਤਰ ਮਿਤੀ ਤੀਹ ਗਿਆਰਾਂ ਦੋ ਹਜ਼ਾਰ ਇੱਕੀ ਨੂੰ ਬਿਨਾਂ ਡਿਸਪੈਚ ਨੰਬਰ ਸੀ। ਤੁਸੀਂ ਇਹ ਗੱਲ ਵੇਖੋ ਕਿ ਇਹ ਸਾਰੀ ਚਿੱਠੀ 'ਚ ਇਨਕੁਆਇਰੀ ਅਫਸਰ ਐਸਟੈਬਲਿਸ਼ ਕਰ ਰਿਹਾ ਪੋਲ ਕੋਡ ਵਾਇਲੇਸ਼ਨ, ਫੋਰਜਰੀ, ਸਭ ਕੁਝ, ਮਗਰ ਪਤਾ ਨਹੀਂ ਕੀ ਐਡਾ ਰਹਿਮ ਆਇਆ ਕਿ ਜਿਹੜਾ ਬੰਦਾ ਉਹ ਵਿਖਾਈ ਇਹਦੀ ਫੋਟੋ, ਉਹ ਦੂਜੀ ਫੋਟੋ ਵਿਖਾ, ਮੈਂ ਅਗਲੀ ਪੜ੍ਹਦਾ ਲਾਈਨ ਆ ਵੀ ਬੜੀ ਵੈਸੇ ਸੁਣਨ ਵਾਲੀ ਆ ਵੀ, ਸੁਣ ਲਿਓ ਜੀ। ਉਪਰੋਕਤ ਤੱਥਾਂ ਨੂੰ ਇਹ ਬਲਾਕ ਵਿਕਾਸ ਪੰਚਾਇਤ ਅਫਸਰ ਹੁਸ਼ਿਆਰਪੁਰ ਦੋ, ਅਖੀਰ 'ਚ ਆਪਦੇ ਤੱਥ ਲਿਖ ਰਿਹਾ। ਉਪਰੋਕਤ ਤੱਥਾਂ ਨੂੰ ਮੁੱਖ ਰੱਖਦੇ ਹੋਏ ਆਪ ਜੀ ਨੂੰ ਸਪਸ਼ਟ ਕੀਤਾ ਜਾਂਦਾ ਹੈ ਕਿ ਤਿੰਨ ਗ੍ਰਾਮ ਪੰਚਾਇਤ, ਜਿਸ ਵਿੱਚ ਐਮਐਲਏ ਚੱਬੇਵਾਲ ਵੱਲੋਂ ਦਿੱਤੇ ਮੈਮੋਰੈਂਡਮ ਨਾਲ ਨੱਥੀ ਬੱਸੀ ਦੌਲਤ ਖਾਂ ਦਾ ਸੈਕਸ਼ਨ ਪੱਤਰ, ਗ੍ਰਾਮ ਪੰਚਾਇਤ ਘਨੌੜਾ ਪਿੰਡ ਵਾਸੀ ਅਤੇ ਸਰਪੰਚ ਦੀ ਸ਼ਿਕਾਇਤ ਅਤੇ ਨਾਲ ਨੱਥੀ ਸੈਕਸ਼ਨ ਪੱਤਰ ਅਤੇ ਗ੍ਰਾਮ ਪੰਚਾਇਤ ਮਹਿਲੋ ਮਹਿਲਮੋਵਾਲ ਮਹਿਮੋਵਾਲ ਦੇ ਸਰਪੰਚ ਦੀ ਸ਼ਿਕਾਇਤ ਅਤੇ ਨਾਲ ਨੱਥੀ ਸੈਕਸ਼ਨ ਪੱਤਰ ਸਾਰੇ ਇਸ ਦਫ਼ਤਰ ਵੱਲੋਂ ਜਾਰੀ ਨਹੀਂ ਹੋਏ ਅਤੇ ਜਾਲੀ ਹਨ, ਜੋ ਕਿ ਜੋ ਜੋ ਕਿ ਵਿਸ਼ੇ ਅਧੀਨ ਕੀਤੀ ਗਈ ਸ਼ਿਕਾਇਤ ਸਹੀ ਪਾਈ ਗਈ ਹੈ।
ਮੈਮੋਵਾਲ।
ਇਸ ਤੋਂ ਇਲਾਵਾ ਇਸ ਬਲਾਕ ਵਿੱਚ ਹੋਰ ਵੀ ਪੰਚਾਇਤਾਂ ਵਿੱਚ ਇਹ ਜਿਹੇ ਜਾਲੀ ਸੈਕਸ਼ਨ ਪੱਤਰ ਧਿਆਨ ਵਿੱਚ ਆਏ ਹਨ ਅਤੇ ਪਰ ਉਹ ਇਸ ਦੇ ਸੰਬੰਧ ਵਿੱਚ ਕਿਸੇ ਵੱਲੋਂ ਵੀ ਕੋਈ ਵੀ ਸ਼ਿਕਾਇਤ ਪ੍ਰਾਪਤ ਨਹੀਂ ਹੋਈ ਹੈ। ਇਸ ਕਰਕੇ ਇਸ ਦਫ਼ਤਰ ਵੱਲੋਂ ਜਾਰੀ ਕੀਤੀ ਗਈ ਗ੍ਰਾਂਟ ਪੈਂਹਠ ਪੰਚਾਇਤਾਂ ਵਿੱਚ ਸਾਰੇ ਸੈਕਸ਼ਨ ਪੱਤਰ ਜਾਲੀ ਹੋਣ ਦਾ ਸ਼ੱਕ ਦਾ ਸ਼ੰਕਾ ਦਾ ਵਿਸ਼ਾ ਹੈ।
ਸ਼ੰਕਾ ਦਾ ਵਿਸ਼ਾ।
ਰਿਪੋਰਟ ਆਪ ਜੀ ਦੀ ਅਗਲੇਰੀ ਕਾਰਵਾਈ ਲਈ ਪੇਸ਼ ਹੈ। ਮਤਲਬ ਉਹ ਸਾਰੀ ਬਾਰ-ਬਾਰ ਲਿਖ ਰਿਹਾ ਹੈ ਕਿ ਇਹ ਫੌਰਜਰੀ ਹੈ, ਫੌਰਜਰੀ, ਔਰ ਇੱਕ ਪੰਚਾਇਤ ਨਹੀਂ, ਪੈਂਹਠ ਪੰਚਾਇਤਾਂ ਦਾ ਉਹਦੇ 'ਚ ਜ਼ਿਕਰ ਕਰ ਰਿਹਾ। ਫੇਰ ਝੂਠੇ, ਮਤਲਬ ਇੱਕ ਕਾਗਜ਼ ਨਹੀਂ ਜੀ, ਮੈਂ ਤੁਹਾਡੇ ਕੋਲ ਅੱਜ ਪੰਜ ਸੌ ਕਾਗਜ਼ ਰੱਖੂ ਜਿੱਥੇ ਚੱਬੇਵਾਲ ਨੇ ਸਰਕਾਰੀ ਕਾਗਜ਼ਾਂ ਨੂੰ ਫੌਰਜਰੀ ਕੀਤੀ ਹੈ ਤੇ ਆਪ ਦੇ ਸਾਈਨ ਮਾਰੇ ਹੋਏ ਆ। ਨੈਕਸਟ ਸਾਈਨ ਆ ਗਿਆ ਜੀ, ਉਹ ਵਿਖਾਈ ਵੀਡੀਓ, ਤਦ ਤੱਕ ਇਹਨਾਂ ਦਾ ਮਨੋਰੰਜਨ ਕਰਦੀ ਹੈ। ਆ ਸੈਕੰਡ ਜੀ ਚਿੱਠੀ, ਇਹ ਥਰਡ ਚਿੱਠੀ, ਇਹ ਮਤਲਬ ਇਹ ਸਾਰੀਆਂ ਉਹਦੀਆਂ ਚਿੱਠੀਆਂ ਹੀ ਨੇ ਜੀ। ਇੱਕ, ਦੋ, ਆ ਸੁਣਿਓ ਚੱਬੇਵਾਲ ਕੀ ਕਹਿੰਦਾ ਹੁਣ।
ਤੇ ਸਰ, ਮੈਂ ਬੇਨਤੀ ਕਰਨੀ ਚਾਹੁੰਦਾ ਆਪ ਨੂੰ ਕਿ ਪਹਿਲਾਂ ਤਾਲਾ ਤੁਹਾਨੂੰ ਦਿੱਤਾ ਗਿਆ, ਤਾਲਾ ਵੀ ਪਤਾ ਨਹੀਂ ਤੁਸੀਂ ਹੁਣ ਕੀ ਕੀਤਾ ਤਾਲੇ ਦਾ। ਪਰ ਸਰ, ਇਹ ਹੈ ਵੀ ਜੋ ਪੰਜਾਬ ਦੇ ਹਾਲਾਤ ਨੇ, ਜੋ ਲਾਅ ਐਂਡ ਆਰਡਰ ਦੀ ਸਥਿਤੀ ਹੈ, ਜੋ ਡਰੱਗਸ ਦੀ ਸਥਿਤੀ ਹੈ, ਜੋ ਨਸ਼ਾ ਜਿਸ ਤਰ੍ਹਾਂ ਵਿਕ ਰਿਹਾ, ਮੈਨੂੰ ਇਹ ਡਰ ਹੈ ਕਿ ਅੱਜ ਸੀਐਮ ਸਾਹਿਬ ਨੇ ਤੁਹਾਨੂੰ ਤਾਲਾ ਦਿੱਤਾ ਤੇ ਮੈਂ ਅੱਜ ਤੁਹਾਨੂੰ ਸੰਗਲ ਦੇਣ ਆਇਆ।
ਲਾਤਾ ਤੈਨੂੰ।
ਸੰਗਲ ਇਹਨਾਂ ਨੇ ਪਾਣੇ ਪੈਣੇ ਆ, ਕਿਉਂਕਿ ਲੋਕਾਂ ਨੇ ਇਹਨਾਂ ਦੇ ਖਿਲਾਫ ਮੁਰਦਾਬਾਦ ਮੁਰਦਾਬਾਦ ਕਰਨੀ ਆ ਤੇ ਲੋਕਾਂ ਨੇ।
ਬਸ ਬਸ, ਇੱਥੇ ਰਹੋ। ਇਹ ਸੰਗਲ ਤਾਂ ਪੈ ਗਿਆ ਭਾਈ ਸਾਹਿਬ ਨੂੰ, ਤਾਲਾ ਲੱਗ ਗਿਆ ਭਾਈ ਸਾਹਿਬ ਨੂੰ ਲਾ ਗਿਆ। ਉਹ ਤਾਲਾ ਤੇ ਸੰਗਲ ਹੋਰ ਕਿਸੇ ਦੇ ਕੰਮ ਨਹੀਂ ਆਇਆ, ਇੱਧਰ ਜ਼ਰੂਰ ਕੰਮ ਆ ਗਿਆ। ਜਿਹੜਾ ਬੰਦਾ, ਕਿਹੜੀ ਤਰੀਕ ਸੀ, ਮੈਂ ਤੈਨੂੰ ਕਿਹਾ ਸੀ ਤਰੀਕ ਦੱਸੀ ਆ, ਸੱਤ ਮਾਰਚ ਨੂੰ ਐਡਾ ਲੰਮਾ ਚੌੜਾ ਭਾਸ਼ਣ ਸਰਕਾਰ ਦੇ ਉਲਟ ਦੇ ਰਿਹਾ ਸੀ। ਉਹਨੂੰ ਕੀ ਇਹ ਜਿਹਾ ਵਿਖਾਇਆ? ਆ ਵਿਖਾਈ ਫਾਈਲ ਕਿ ਪੁੱਤ ਬੰਦੇ ਦਾ ਪੁੱਤ ਬਣ ਜਾ, ਨਹੀਂ ਤਾਂ ਤੇਰਾ ਕੰਮ ਹੋਇਆ ਖੜਾ। ਵੇਖੋ, ਜੇਲ੍ਹ ਤੋਂ ਡਰਦੇ ਆ, ਫੋਰਜਰੀ ਕੀਤੀ ਸੀ। ਔਰ ਕੱਟੜ ਇਮਾਨਦਾਰ ਵਾਲੇ ਵੀ ਜਵਾਬ ਦੇਣ ਨਾ ਕਿ ਜਿਹਦੇ 'ਚ ਇਨਕੁਆਇਰੀ ਰਿਪੋਰਟ ਤੁਹਾਡੀਆਂ, ਸ਼ਿਕਾਇਤ ਕਰਤਾ ਤੁਹਾਡਾ ਹਰਮਿੰਦਰ ਸੰਧੂ ਹਲਕਾ ਇੰਚਾਰਜ ਆਪ, ਉਹ ਸ਼ਿਕਾਇਤ ਕਰਤਾ, ਲੋਕ ਸ਼ਿਕਾਇਤ ਕਰਤਾ, ਗਰੀਬ ਲੋਕ ਸ਼ਿਕਾਇਤ ਕਰਤਾ, ਮਤਲਬ ਬੈਨੀਫੀਸ਼ੀਅਰੀ ਸ਼ਿਕਾਇਤ ਕਰਤਾ। ਡੀਸੀ ਜੀ ਨੂੰ ਤੁਸੀਂ ਅੱਜ ਤਿੰਨ ਚਾਰਜ ਦੇਤੇ, ਉਹਦੀ ਇਨਕੁਆਇਰੀ ਰਿਪੋਰਟ ਫਿਰ ਮੈਂ ਅਗਲੀ ਪੜ੍ਹਦੇ ਹਾਂ।
ਇਹ ਸੀਨੀਅਰ ਪੁਲਿਸ ਕਪਤਾਨ ਹੁਸ਼ਿਆਰਪੁਰ ਤੋਂ ਡੀਸੀ ਨੂੰ ਹੁਸ਼ਿਆਰਪੁਰ ਨੂੰ ਤੀਹ ਨੌ ਬਾਈ ਨੂੰ ਚਿੱਠੀ ਲਿਖੀ ਗਈ ਹੈ। ਮੈਂ ਅਖੀਰਲੀ ਲਾਈਨ ਹੀ ਪੜ੍ਹ ਦੂੰਗਾ। ਮਿਤੀ ਇੱਕ ਨੌ ਬਾਈ, ਮਾਨਯੋਗ Deputy Inspector General Police, Jalandhar Range, Jalandhar ਜੀ ਨੂੰ ਭੇਜਿਆ ਜਾ ਚੁੱਕਿਆ। ਅਗਲੀ ਕਾਰਵਾਈ ਲਈ ਮਾਨਯੋਗ ਡਾਇਰੈਕਟਰ ਜਨਰਲ ਪੁਲਿਸ ਪੰਜਾਬ, ਚੰਡੀਗੜ੍ਹ ਦੇ ਦਫ਼ਤਰ ਭੇਜਿਆ ਜਾ ਚੁੱਕਿਆ। ਉਹ ਕੀ? ਉਹੀ application regarding taking strict legal action against Doctor Rajkumar, M L A of Chabbewal constituency, ਕਰੋੜਾਂ ਰੁਪਈਆ ਦਾ ਘਪਲਾ ਕਰਨ ਵਾਸਤੇ। ਮਤਲਬ ਕਿ ਡੀਜੀਪੀ ਦੇ ਨੋਟਿਸ 'ਚ ਵੀ, ਡੀਆਈਜੀ ਨੇ ਵੀ ਇਨਕੁਆਇਰੀ ਰਿਪੋਰਟ ਕਰਤੀ, ਮਤਲਬ ਸਾਰੀ ਜਗ੍ਹਾ ਇਨਕੁਆਇਰੀ ਰਿਪੋਰਟਾਂ ਇਹਦੇ ਉਲਟ ਜਾ ਰਹੀਆਂ। ਫਿਰ ਅਗਲੀ ਚਿੱਠੀ ਡੀਸੀ ਹੁਸ਼ਿਆਰਪੁਰ ਹੁਣ ਕਿਹਨੂੰ ਲਿਖ ਰਿਹਾ? ਪ੍ਰਮੁੱਖ ਪ੍ਰਮੁੱਖ ਸਕੱਤਰ, ਯੋਜਨਾ ਬੰਦੀ ਵਿਭਾਗ, ਪਲੈਨਿੰਗ, ਕਿਉਂਕਿ ਪੈਸੇ ਪਲੈਨਿੰਗ ਚੋਂ ਆਏ ਸੀ, ਉਹਨੂੰ ਚਿੱਠੀ ਲਿਖਤੀ। ਔਰ ਅਖੀਰ 'ਚ ਕੀ ਲਿਖ ਰਿਹਾ? ਸ਼੍ਰੀ ਰਾਜਕੁਮਾਰ ਐਮਐਲਏ ਚੱਬੇਵਾਲ ਜੀ ਵੱਲੋਂ ਮਿਤੀ ਵੀਹ ਪੰਜ ਬਾਈ ਨੂੰ ਨਿਮਨ ਹਸਤਾਖਰ ਨੂੰ ਮੈਮੋਰੰਡਮ ਦਿੱਤਾ ਸੀ, ਕਾਪੀ ਨੱਥੀ। ਇਸ ਸੰਬੰਧ ਵਿੱਚ ਨਿਮਨ ਹਸਤਾਖਰ ਵੱਲੋਂ ਐਮਐਲਏ ਦੇ ਐਮਐਲਏ ਸਾਹਿਬਾਨ ਜੀ ਨੂੰ ਭੇਜਿਆ ਜਵਾਬ ਦੀ ਕਾਪੀ ਵੀ ਨਾਲ ਨੱਥੀ ਕੀਤੀ ਜਾਂਦੀ ਹੈ। ਉਕਤ ਰਾਸ਼ੀ ਪਹਿਲਾਂ ਹੀ ਡਿਪਟੀ ਕਮਿਸ਼ਨਰ ਜੀ ਦੇ ਸਮੇਂ ਦੌਰਾਨ ਦਿੱਤੀ ਗਈ ਸੀ, ਇਸ ਲਈ ਇਸ ਸੰਬੰਧ ਵਿੱਚ ਨਿਮਨ ਹਸਤਾਖਰ ਵੱਲੋਂ ਟਿੱਪਣੀ ਕਰਨੀ ਨਹੀਂ। ਮਗਰ ਉਹਨੇ ਵਿੱਚ ਕੀ ਲਿਖਿਆ? ਉਹੀ ਫੋਰਜਰੀ, ਉਹਦੀ ਸਾਰੀ ਫੋਰਜਰੀ ਹਾਈਲਾਈਟ ਕੀਤੀ ਹੈ। ਫਿਰ ਅਗਲੀ ਚਿੱਠੀ ਇਹ ਲਿਖ ਰਿਹਾ ਜੀ, ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਸੋਲਾਂ ਗਿਆਰਾਂ ਬਾਈ ਨੂੰ again regarding taking strict legal action against M L A Chabbewal. ਮਤਲਬ ਇੱਕ ਚਿੱਠੀ ਨਹੀਂ, ਵੀਡੀਓ ਲਿਖ ਰਿਹਾ, ਇੱਕ ਵੀਡੀਓ ਨਹੀਂ, ਦੋ ਵੀਡੀਓ ਲਿਖ ਰਿਹਾ, ਹੁਸ਼ਿਆਰਪੁਰ ਟੂ ਮਹਿਲਪੁਰ। ਫਿਰ ਡੀਸੀ ਲਿਖ ਰਿਹਾ, ਫਿਰ ਡੀਜੀਪੀ ਦੇ ਧਿਆਨ 'ਚ ਆ ਰਿਹਾ। ਮਗਰ ਇਹ ਜਿਹਾ ਕਿਹੜਾ ਅਨਮੋਲ ਹੀਰਾ ਸੀ? ਇਹ ਤਾਂ ਮੈਨੂੰ ਲੱਗਦਾ ਸਿੰਗਲੇ ਸਾਹਿਬ ਤੋਂ ਵੀ ਕੀਮਤੀ ਹੀਰਾ, ਜਿਹਦੇ ਖਿਲਾਫ ਦੇਖੋ ਇਹ ਕਮਾਲ ਦੀ ਗੱਲ ਦੋ ਨੇ ਮੁੱਖ ਗਵਾਹੀ। ਉਹ ਅਰਵਿੰਦ ਕਿਹੜਾ ਸਿੰਗਲਾ ਸੀ ਯਾਰ, ਉਹ ਵਿਜੇ ਸਿੰਗਲਾ ਜਿਹੜਾ ਫੜਿਆ ਸੀ ਨਾ ਕਿ ਵਿਜੇ ਸਿੰਗਲਾ, ਤੁਸੀਂ ਵੀ ਚੈਨਲਾਂ ਨੇ ਦੇ ਤੇਰੇ ਦੀ ਲੈ ਤੇਰੇ ਦੀ, ਮੰਤਰੀ ਨੇ, ਮੁੱਖ ਮੰਤਰੀ ਨੇ ਫੜ ਲਿਆ, ਕਰਪਸ਼ਨ ਕਰਦਾ ਫੜ ਲਿਆ। ਤੁਹਾਨੂੰ ਕਦੇ ਕੇਸ ਜਾ ਕੇ ਵੇਖਿਆ ਅੱਜ ਤੱਕ ਜਿਹੜਾ ਮੁੱਖ ਉਹਦੇ ਚ ਗਵਾਹ ਕੌਣ ਹੈ? ਕਿਉਂਕਿ ਆਡੀਓ ਤੁਸੀਂ ਤਾਂ ਸੁਣੀ ਨਹੀਂ ਕਿਸੇ ਨੇ, ਆਡੀਓ ਤਾਂ ਕੱਲੀ ਸੁਣੀ ਮੁੱਖ ਮੰਤਰੀ ਸਾਹਿਬ ਨੇ। ਮੁੱਖ ਗਵਾਹ ਨੇ ਅੱਜ ਤੱਕ ਗਵਾਹੀ ਨਹੀਂ ਦਿੱਤੀ, ਢਾਈ ਸਾਲ ਬੀਤ ਗਏ, ਨਾ ਉਹਨੂੰ ਪਾਰਟੀ ਚੋਂ ਕੱਢਿਆ। ਪਾਰਟੀ ਚੋਂ ਤਾਂ ਕੀ ਕੱਢਣਾ ਸੀ, ਜਿਹੜਾ ਸਰਕਾਰੀ ਪ੍ਰੋਗਰਾਮ ਹੁੰਦਾ ਸਭ ਤੋਂ ਮੂਹਰੇ ਵਿਜੇ ਸਿੰਗਲਾ, ਕਦੇ ਝੰਡਾ ਲਹਿਰਾਉਂਦੇ ਦੀ ਫੋਟੋ ਆਉਂਦੀ ਆ, ਕਦੇ ਜੱਫੀਆਂ ਪਾਉਂਦਿਆਂ ਦੀ ਫੋਟੋ ਆਉਂਦੀ ਆ ਮੰਤਰੀਆਂ ਨੂੰ, ਕਦੇ ਸਿਸੋਦੀਏ ਨਾਲ ਉਹਦੀ ਫੋਟੋ ਆਉਂਦੀ ਆ, ਜਿਹਨੂੰ ਜੇਲ੍ਹ 'ਚ ਹੋਣਾ ਚਾਹੀਦਾ ਸੀ, ਜਿਹਦੇ ਖਿਲਾਫ, ਕਿਉਂਕਿ ਮੁੱਖ ਗਵਾਹ ਕੌਣ? ਸਾਡੇ ਕੱਟੜ ਇਮਾਨਦਾਰ ਚੀਫ ਮਿਨਿਸਟਰ ਸਾਹਿਬ ਆਪ ਸਨ, ਉਹਦੀ ਗਵਾਹੀ ਨਹੀਂ ਅੱਜ ਤੱਕ ਦਿੱਤੀ। ਇਸੇ ਤਰ੍ਹਾਂ ਇਸ ਕੇਸ 'ਚ ਵੀ ਮੁੱਖ ਜਿਹੜਾ ਕੰਪਲੇਨੈਂਟ ਸੀ, ਉਹ ਕਿਹਦੇ ਕੋਲ ਗਿਆ? ਚੀਫ ਮਿਨਿਸਟਰ ਸਾਹਿਬ ਕੋਲ। ਤੇ ਵਿਜੀਲੈਂਸ ਮਹਿਕਮਾ ਕਿਹਦੇ ਕੋਲ? ਚੀਫ ਮਿਨਿਸਟਰ ਸਾਹਿਬ ਕੋਲ। ਇਹ ਜੁਆਇਨਿੰਗ ਕਿਹਨੇ ਕਰਾਈ? ਦੋ ਬੰਦੇ। ਉਹਨਾਂ ਦੇ ਖਿਲਾਫ ਵੀ ਅੱਜ ਮੈਂ ਇਨਕੁਆਇਰੀ ਦੀ ਡਿਮਾਂਡ ਕਰਦਾ। ਇੱਕ ਤਾਂ ਵਿਜੀਲੈਂਸ ਮਹਿਕਮਾ ਔਰ ਦੂਜਾ ਉਹ ਧੰਨੇ ਦਾ ਕੀ ਨਾਂ ਆ ਜਿਹੜਾ ਲਾਇਆ ਨੇ?
ਇੰਦਰ ਇੰਦਰਪਾਲ ਇੰਦਰਪਾਲ ਸਿੰਘ।
ਇੰਦਰ ਇੰਦਰਪਾਲ ਸਿੰਘ, ਇੱਕ ਹੁਸ਼ਿਆਰਪੁਰ ਦਾ ਜਿਹੜਾ ਜਿਸ ਜ਼ਿਲ੍ਹੇ ਤੋਂ ਇਹ ਚੱਬੇਵਾਲ ਸਾਹਿਬ ਆਂਦੇ, ਇੱਕ ਇੰਦਰਪਾਲ ਸਿੰਘ ਨੇ ਜਿਨ੍ਹਾਂ ਨੂੰ ਚੀਫ ਇਨਫੋਰਮੇਸ਼ਨ ਕਮਿਸ਼ਨਰ ਲਾਇਆ ਆ, ਕਨਸਟੀਟਿਊਸ਼ਨਲ ਪੋਸਟ ਤੇ ਲਾਇਆ। ਲਾਇਆ ਸਿਰਫ ਇਸ ਲਈ ਹੈ ਕਿ ਸ਼ਾਮ ਦੇ ਚੁਟਕਲੇ, ਗੱਲੀ ਬਾਤੀ ਮਹਿਕਮਾ ਉਹਨਾਂ ਦਾ ਵੀ ਕਹਿੰਦੇ ਬੜਾ ਜ਼ਬਰਦਸਤ ਹੈ। ਮੁੱਖ ਮੰਤਰੀ ਸਾਹਿਬ ਦੇ ਲੰਗੋਟੀਆ ਯਾਰ ਨੇ ਜੁਆਇਨਿੰਗ ਉਹਨੇ ਕਰਾਈ ਹੈ। ਇਹ ਫਾਈਲ ਸੀਐਮ ਨੇ ਧੰਨੇ ਨੂੰ ਦਿੱਤੀ, ਧੰਨਾ ਮਤਲਬ ਇੰਦਰਪਾਲ, ਔਰ ਇੰਦਰਪਾਲ ਨੇ ਮੁੜ ਕੇ ਇਹਨੂੰ ਵਿਖਾਤੀ ਤੇ ਕਹਿੰਦਾ ਮੈਨੂੰ ਲਈ ਜਾਓ, ਮੈਨੂੰ ਜ਼ਰੂਰੀ ਇੱਥੇ ਛੱਡਣਾ, ਮੈਨੂੰ ਨਾਲ ਹੀ ਲੈ ਜਾਓ, ਤੁਹਾਡਾ ਹੀ ਸੰਗਲਾ, ਤੁਹਾਡਾ ਤਾਲਾ ਲਾ ਦਿਓ ਜਿੱਥੇ ਲਾਉਣਾ, ਮੈਂ ਤੁਹਾਡੇ ਨਾਲ ਹੀ ਆਉਣਾ। ਤੇ ਕੱਟਰ ਇਮਾਨਦਾਰ ਨਾਲ ਜਾ ਕੇ ਕੱਟਰ ਬੇਈਮਾਨ। ਇਹ ਤੁਸੀਂ ਲਾ ਲਓ ਸਾਹਿਬ, ਐਡੀ ਫਾਈਲ ਹੈ ਆ, ਮੈਂ ਤੁਹਾਨੂੰ ਦੇਈ ਚੱਲਿਆ ਸਾਰਾ ਕੁਝ, ਆਰਾਮ ਨਾਲ ਪੜ੍ਹ ਲਿਓ। ਪੜ੍ਹ ਪੜ੍ਹ ਕੇ ਤੁਸੀਂ ਵੇਖੋਗੇ ਜਿਹੜਾ open and shut case C of corruption, ਜਿਹਦੇ 'ਚ ਬੰਦੇ ਨੂੰ ਐਮਐਲਏ ਚੱਬੇਵਾਲ ਨੂੰ ਅੰਦਰ ਹੋਣਾ ਚਾਹੀਦਾ ਸੀ, ਅੱਜ ਉਹਦੇ ਬਾਰੇ ਇਹ ਚੀਮਾ ਸਾਹਿਬ ਦੇ ਅਲਫਾਜ਼ ਸੁਣੋ ਮਾੜਾ, ਚੀਮਾ ਸਾਹਿਬ ਨੂੰ ਸੁਣਾਈ। ਪਹਿਲਾਂ ਤਾਂ ਫੋਟੋ ਵਿਖਾ ਦੇ ਮੁੱਖ ਮੰਤਰੀ ਦੀ।
ਦਵਾਉਣਾ ਇਹਨਾਂ ਨੂੰ ਬਿਲਕੁਲ ਔਨ ਬਿਹਾਫ ਆਫ ਪਾਰਟੀ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਪਾਰਟੀ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਵੱਲੋਂ, ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਵੱਲੋਂ, ਸਾਡੇ ਸਾਰੇ ਸਮੁੱਚੇ ਸਾਥੀਆਂ ਵੱਲੋਂ ਕਿ ਬਿਲਕੁਲ ਇਹਨਾਂ ਦਾ ਪਾਰਟੀ ਦੇ ਅੰਦਰ ਮਾਨ ਸਨਮਾਨ, ਇਹਨਾਂ ਦੇ ਸਾਰੇ ਦੋਸਤਾਂ ਮਿੱਤਰਾਂ ਦਾ ਔਰ ਇਹਨਾਂ ਦੇ ਸਾਰੇ ਕਾਰਜਕਰਤਾ ਦਾ, ਇਹਨਾਂ ਦੇ ਸਾਰੇ ਕੇਡਰ ਦਾ ਮਾਨ ਸਨਮਾਨ ਜਿਹੜਾ ਬਹਾਲ ਹੋਊਗਾ, ਉਸੇ ਤਰ੍ਹਾਂ ਕਾਇਮ ਰਹੂਗਾ।
ਆਹ ਵੇਖੋ ਜੀ। ਹਾਂ। ਹਾਂ ਆਹੋ। ਹਾਂ ਆ ਜਿਨ੍ਹਾਂ ਨੇ ਠੱਗੀ ਮਾਰੀ ਆ, ਸਭ ਦਾ ਹੀ ਕਰਾਂਗੇ।
ਔਰ ਬਿਲਕੁਲ ਇਹਨਾਂ ਨੂੰ ਅਸੀਂ ਬਹੁਤ, ਮੈਂ ਸਮਝਦਾ, ਉਹ ਸਮਝਦੇ ਕਿ ਅੱਛੇ ਲੀਡਰ ਨੇ ਸਾਡੇ, ਜਿਹੜੇ ਕਿ ਪਹਿਲਾਂ ਵੀ ਦੋ ਵਾਰ ਚੁਣੇ ਗਏ ਨੇ ਔਰ ਬੜੇ ਅੱਛੇ ਤਰੀਕੇ ਦੇ ਨਾਲ, ਬੜੇ ਬੇਬਾਕੀ ਦੇ ਨਾਲ ਪੰਜਾਬ ਵਿਧਾਨ ਸਭਾ 'ਚ, ਕਿਉਂਕਿ ਮੇਰੇ ਨਾਲ ਪਿਛਲੇ ਸਾਲ ਵੀ ਸੀਗੇ, ਪਿਛਲੀ ਟਰਮ ਦੇ ਵਿੱਚ ਵੀ ਸੀਗੇ, ਇਸ ਵਾਰ ਵੀ ਨੇਗੇ, ਬੜੇ ਬੇਬਾਕੀ ਦੇ ਨਾਲ ਪੰਜਾਬ ਦੇ ਮਾਮਲਿਆਂ ਤੇ ਗੱਲ ਵੀ ਕਰਦੇ ਨੇਗੇ।
ਬਹੁਤ ਚੰਗੇ। ਹਾਂ
ਸੋ ਇਹਨੂੰ ਵਿਸ਼ਵਾਸ ਦਿਵਾਉਂਦੇ ਇਹਨਾਂ ਨੂੰ ਕਿ ਇਹਨਾਂ ਦਾ ਬਿਲਕੁਲ ਅਸੀਂ ਮਾਨ ਸਨਮਾਨ ਕਾਇਮ ਰੱਖਾਂਗੇ। ਔਰ ਮੈਂ ਹੁਣ ਸਰਦਾਰ ਗੁਰਮੀਤ ਸਿੰਘ ਮੀਤ।
ਰੋਕੀ ਇੱਕ ਮਿੰਟ। ਕਿਉਂ ਆ ਐਡਾ ਕਾਬਲ ਬੰਦਾ ਹੈ, ਕਿਉਂ ਨਾ ਇਹਦਾ ਮਾਨ ਸਨਮਾਨ ਬਹਾਲ ਰੱਖੋ? ਪਿਛਲੀ ਵਾਰੀ ਛਿਆਲੀ ਸੌ ਇੱਕ ਗਰੀਬ ਠੱਗੇ ਸੀ ਸਾਡੇ, ਕਹਿੰਦੇ ਕਿ ਆਪ ਦੀ ਸਰਕਾਰ ਵੇਲੇ ਦਸ ਹਜ਼ਾਰ ਨੂੰ ਠਗਾ ਦਿਆਂਗੇ। ਐਡਾ ਮਾਨ ਸਨਮਾਨ ਇਹੋ ਜਿਹਾ ਹੀ ਬਹਾਲ ਕਰਨਾ ਹੈ ਜਿਹਦਾ ਅਗਲਾ।